ਆ ਐਡੀਆਂ ਐਡੀਆਂ ਕੋਠੀਆਂ, ਐਡੀਆਂ ਐਡੀਆਂ ਕੋਠੀਆਂ ਕਿ ਸਿੱਧੇ ਕੰਮ ਨਾਲ ਪੈ ਜਾਂਦੀਆਂ? ਪਹਿਲਾਂ ਦੱਸੋ। ਹੈਂ? ਲੋਕਾਂ ਦੇ ਘਰ ਉਜਾੜ ਕੇ ਆਪਾਂ ਕੁਝ ਕੀਤਾ ਵੀ ਮੈਂ ਕਿਸੇ ਚਿੱਟਾ ਵੋਟਣ ਵਾਲੇ, ਵੇਚਣ ਵਾਲੇ ਦੀ ਵੋਟ ਵੀ ਨਹੀਂ ਲੈਣੀ। ਸਿੱਧੀ ਜਿਹੀ ਗੱਲ ਆ ਪੰਜਾਬੀ 'ਚ।
ਆ ਇੱਕ ਮੌਕਾ ਦੇ ਦੇ।
ਹਾਂ, ਹਾਂ।
ਬਹੁਤ ਧੱਕੇ ਖਾ ਲਏ, ਤੇਰੇ ਸਾਹਮਣੇ ਪੈਲਸਾਂ 'ਚ ਧੱਕੇ ਖਾਂਦੇ। ਤੇ ਆਹ ਹੱਲ ਕਰ ਦੋ ਸਾਡਾ, ਬੇਨਤੀ।
ਕੀ ਹੱਲ ਕੀ ਕਰਨਾ?
ਸਾਨੂੰ ਘਰਾਂ 'ਚ ਬਾੜ ਦੋ।
ਆਹ ਜਿਹੜੇ ਘਰ ਨੂੰ ਚਿੱਟੇ ਵਾਲੇ ਪਏ ਸੀਗੇ।
ਇੱਕ ਮੌਕਾ।
ਇਹਨਾਂ ਦਾ ਪਰਿਵਾਰ ਹੈ ਜੀ ਇੱਕਦਮ।
ਦੇਖੋ, ਗੱਲ ਇਹ ਆ ਵੀ ਘਰਾਂ 'ਚ ਤਾਂ ਚਲੋ ਜਿਹਨੇ ਵੜਨਾ ਤੁਸੀਂ ਵੜ ਹੀ ਜਾਣਾ। ਕਿੰਨੇ ਬੱਚੇ ਮਰੇ ਆਪਣੇ ਕੋਟਕਪੂਰੇ, ਪਤਾ ਤੁਹਾਨੂੰ?
ਸਾਡੇ।
ਤੇ ਇਹ ਆਪਾਂ ਮਰਾਏ, ਆਪਾਂ ਮਰਾਏ ਆ ਇਹ, ਆਪਾਂ ਇਹ ਆਪ ਨਾਲ ਤੁਸੀਂ ਸਾਥ ਦੇ ਕੇ ਮਰਾਏ ਆ। ਔਰ ਇਸ ਕੰਮ ਦੇ ਵਿੱਚ ਤਾਂ ਇਹ ਮਤਲਬ
ਇਹਨਾਂ ਦੇ ਵੀ ਲੱਗੇ ਜੀ 15-16, ਇਹਨਾਂ ਦੇ ਮਰਨ ਵਾਲੇ ਆ।
ਹਾਂ, ਹਾਂ, ਉਹ ਇਹਨਾਂ ਦੇ ਆਪਦੇ ਵੀ ਲੱਗੇ ਹੋਏ ਆ, ਹਾਂ। ਤੇ ਇਹ ਬਖਸ਼ਣ ਵਾਲੀ ਗੱਲ ਨਹੀਂ ਗੀ। ਸੋ ਗੱਲ ਇਹ ਆ ਵੀ ਮੈਂ ਕਿਸੇ ਚਿੱਟਾ ਵੋਟਣ ਵਾਲੇ, ਵੇਚਣ ਵਾਲੇ ਦੀ ਵੋਟ ਵੀ ਨਹੀਂ ਲੈਣੀ। ਸਿੱਧੀ ਜਿਹੀ ਗੱਲ ਆ ਪੰਜਾਬੀ 'ਚ।
ਆ ਇੱਕ ਮੌਕਾ ਦੇ ਦੇ।
ਹਾਂ, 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 ਹਾਂ।
ਬਸ ਮੇਰਾ।
ਸੋ ਮੈਨੂੰ ਮਨਾ ਮਾਤਾ ਐ ਨਹੀਂ ਕਰਨਾ ਮੈਨੂੰ। ਹਾਂ, ਇਹ ਤਾਂ ਸਾਰੇ ਨਾ ਪੰਜਾਬ 'ਚ ਮਸ਼ਹੂਰ ਸੀ ਆ ਇੰਦਰਾ ਕਾਲੋਨੀ, ਪਤਾ ਨਾ ਤੁਹਾਨੂੰ? ਸੋ ਇਸ ਕਰਕੇ ਇਹਨੂੰ ਸਾਨੂੰ ਰਿਪੋਰਟ ਆ ਜਾਣ ਦੋ ਵੀ ਬਿਲਕੁਲ ਖਤਮ ਹੋ ਗਿਆ, ਫੇਰ ਆਪਾਂ ਕੋਈ ਗੱਲ ਕਰਾਂਗੇ। ਬੱਚੇ ਮਰ ਗਏ, ਜਿਨ੍ਹਾਂ ਦੇ ਮਰ ਗਏ, ਉਹਨਾਂ ਦਾ ਕੀ ਹਾਲ ਹੈ? ਦੱਸੋ, ਆਉਣਗੇ ਵਾਪਸ ਕਿਤੇ? ਮਾਵਾਂ ਨੂੰ ਕੁੱਟਦੇ ਸੀ, ਮਾਵਾਂ ਨੂੰ ਕੰਨ ਪੱਟ ਕੇ ਲਿਆਉਂਦੇ ਸੀ ਮਾਵਾਂ ਦੇ, ਪਿਓਆਂ ਨੂੰ ਕੁੱਟਦੇ ਸੀ। ਸਾਰੀ ਸਾਰੀ ਜ਼ਮੀਨ ਘਰਾਂ ਦੇ ਚੁਗਾਠਾਂ ਪੱਟ ਕੇ ਵੇਚਤੀਆਂ, ਟੂਟੀਆਂ ਵੇਚਤੀਆਂ, ਆਟੇ ਵਾਲੀਆਂ ਭੜੋਲੀਆਂ ਵੇਚਤੀਆਂ। ਉਹ ਗਰੀਬ ਘਰਾਂ ਦੇ ਬੱਚੇ ਵਿਚਾਰੇ।
ਚਲਾ ਮੌਕਾ ਦੇ।
ਮੈਂ ਕਰੂੰਗਾ।
ਘਰ ਉਹਨਾਂ ਦੇ ਘਰ ਵੇਖੋ, ਘਰ ਵੇਖੋ।
ਹਾਂ, ਹਾਂ।
ਨਸ਼ੇ ਵੇਚਣ ਵਾਲੇ।
ਇਹਦਾ ਵੀ ਕੁੱਟਦਾ।
ਜਿਹੜੇ
ਹਾਂ। ਤੇ ਤੇਰਾ ਵੀ ਕੁੱਟਦਾ ਨਾ ਤੈਨੂੰ?
ਮੈਨੂੰ ਕੁੱਟ ਮਾਰ ਕਰਦਾ।
ਕਿੱਥੇ ਆਉਣਾ?
ਉਹ ਉੱਥੇ ਛੱਡਤਾ ਵੀ ਆ ਤਾਂ ਹਸਪਤਾਲ।
ਹਾਂ। ਚਲੋ, ਮੈਂ ਰਿਪੋਰਟ ਲੈਣਾ, ਫਿਰ ਤੁਹਾਡੇ ਕਰਾਂਗਾ ਕੋਈ ਨਾ ਕੋਈ। ਮੇਰੀ ਕੋਈ ਦੁਸ਼ਮਣੀ ਨਹੀਂ ਤੁਹਾਡੇ ਨਾਲ, ਪਰ ਗੱਲ ਇਹ ਵੀ ਬੱਚੇ ਮਾਰਤੇ ਯਾਰ ਆਪਣੇ। ਹਾਂ।
ਮੈਂ ਤਾਂ ਮੁੜ ਕੇ ਸ਼ਿਕਾਇਤ ਤੈਨੂੰ ਹੱਥੀਂ ਆਪ
ਆਹ ਵੇਖੋ ਹਾਲਾਤ।
ਚਲੋ ਮੈਂ ਕਰਦਾ। ਹਾਂ, ਹਾਂ, ਹਾਂ। ਆ ਐਡੀਆਂ ਐਡੀਆਂ ਕੋਠੀਆਂ, ਐਡੀਆਂ ਐਡੀਆਂ ਕੋਠੀਆਂ ਕਿ ਸਿੱਧੇ ਕੰਮ ਨਾਲ ਪੈ ਜਾਂਦੀਆਂ? ਪਹਿਲਾਂ ਦੱਸੋ। ਹੈਂ? ਲੋਕਾਂ ਦੇ ਘਰ ਉਜਾੜ ਕੇ ਆਪਾਂ ਕੁਝ ਕੀਤਾ। ਕਮਾਲ। ਮੈਂ ਕਰੂੰਗਾ, ਮੈਂ ਰਿਪੋਰਟ ਲੈ ਲਾਂ, ਫਿਰ ਮੈਂ ਕਰਦਾ ਤੁਹਾਡਾ।